ਭੋਗ ਸਮਾਰੋਹ ਤੇ ਗਿਆ ਪਰਿਵਾਰ।
ਕਿ ਮੇਰੇ ਮਾਤਾ ਜੀ ਦੀ ਡੈਥ ਹੋ ਗਈ ਸੀ ਜੀ, ਤੇ ਅੱਜ ਫੁੱਲ ਚੱਕਣ ਗਏ ਸੀ। ਫੁੱਲ ਚੁੱਕ ਕੇ ਮੈਂ ਘਰੇ ਆਇਆ ਤੇ ਇਹਨਾਂ ਨੇ ਵੇਖਿਆ ਗਵਾਂਢੀਆਂ ਨੇ ਸਾਡੇ ਨੇ, ਤੇ ਵੀ ਐਂ ਕਰਕੇ ਵੀ ਤੁਹਾਡੇ ਜਿੰਦੇ ਖੁੱਲੇ ਪਏ ਆ।
ਪਿੱਛੋਂ ਚੋਰਾਂ ਨੇ ਚੁੱਕਿਆ ਫਾਇਦਾ।
ਸਾਡੇ ਗੁਆਂਢੀਆਂ ਨੇ ਫੋਨ ਕੀਤਾ ਸੀ, ਉਹ ਕਹਿੰਦੇ ਵੀ ਤੁਹਾਡੇ ਜਿੰਦੇ ਟੁੱਟੇ ਪਏ ਐ, ਵੀ ਤੁਸੀਂ ਆ ਕੇ ਦੇਖੋ।
ਦਿਨ ਦਿਹਾੜੇ ਲੱਖਾਂ ਰੁਪਏ ਗਹਿਣੇ ਚੋਰੀ ਕਰਕੇ ਚੋਰ ਹੋਏ ਰਫੂ ਚੱਕਰ।
ਚੋਰੀ ਇਹਨਾਂ ਦੇ 2 ਤੋਲੇ ਸੋਨਾ ਹੈ ਚੋਰੀ ਹੋ ਗਿਆ, 450 500 ਗ੍ਰਾਮ ਦੇ ਗ੍ਰਾਮ ਚਾਂਦੀ ਸੀਗੀ ਜੀ।
ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ।
ਇਹ ਮਾਮਲਾ ਇਹ ਨਾ ਜਿੱਥੇ ਆਏ ਦੇਖਿਆ ਮੌਕਾ, ਚੋਰੀ ਹੋਇਆ ਸਮਾਨ।
BATHINDA ਦੇ ਊਧਮ ਸਿੰਘ ਨਗਰ ਗਲੀ ਨੰਬਰ 2 ਦੇ ਵਿੱਚ ਦਿਨ ਦਿਹਾੜੇ ਚੋਰਾਂ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਚੋਰੀ ਉਸ ਵੇਲੇ ਕੀਤੀ ਗਈ ਜਦੋਂ ਚੋਰਾਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਸਾਰਾ ਪਰਿਵਾਰ ਭੋਗ ਸਮਾਰੋਹ ਤੇ ਗਿਆ ਹੋਇਆ ਹੈ, ਜਿਸ ਦਾ ਫਾਇਦਾ ਉਠਾਉਂਦੇ ਹੋਏ ਚੋਰਾਂ ਨੇ ਘਰ ਦੇ ਤਾਲੇ ਤੋੜ ਕੇ ਘਰ ਦੇ ਅੰਦਰ ਦਾਖਲ ਹੋ ਗਏ। ਘਰ ਦੇ ਅੰਦਰ ਪਏ ਲੱਖਾਂ ਰੁਪਏ ਦੇ ਗਹਿਣਿਆਂ ਨੂੰ ਚੋਰੀ ਕਰ ਲਿਆ। ਇਸ ਮੌਕੇ ਤੇ ਗੁਆਂਢੀਆਂ ਨੇ ਦੱਸਿਆ ਕਿ ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਘਰ ਦੇ ਤਾਲੇ ਟੁੱਟੇ ਹੋਏ ਨੇ ਤਾਂ ਘਰ ਦੇ ਮਾਲਕ ਨੂੰ ਫੋਨ ਕਰਕੇ ਇਸ ਸੰਬੰਧੀ ਜਾਣਕਾਰੀ ਦਿੱਤੀ। ਇਸ ਪੂਰੀ ਘਟਨਾ ਦਾ ਪਤਾ ਲੱਗਦੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਘਰ ਦੇ ਵਿੱਚ ਪਹੁੰਚ ਕੇ ਜਾਇਜ਼ਾ ਲਿਆ ਗਿਆ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਘਰ ਵਿੱਚੋਂ ਨਕਦੀ ਰਕਮ ਤਾਂ ਨਹੀਂ, ਚੋਰਾਂ ਦੇ ਵੱਲੋਂ ਗਹਿਣੇ ਚੋਰੀ ਕੀਤੇ ਗਏ ਨੇ, ਜਿਸ ਦੇ ਵਿੱਚ 1.5 ਤੋਲੇ ਸੋਨਾ ਅਤੇ ਅੱਧਾ ਕਿਲੋ ਕਰੀਬ ਚਾਂਦੀ ਦੱਸੀ ਜਾ ਰਹੀ ਹੈ। ਪੀੜਿਤ ਪਰਿਵਾਰ ਨੇ ਦੱਸਿਆ ਕਿ ਇਹ ਘਟਨਾ ਦਿਨ ਦਿਹਾੜੇ ਵਾਪਰੀ ਹੈ, ਜਦੋਂ ਆਪਣੀ ਸੱਸ ਦੇ ਦੇਹਾਂਤ ਤੋਂ ਬਾਅਦ ਭੋਗ ਸਮਾਰੋਹ ਦੇ ਵਿੱਚ ਰਾਮਪੁਰਾ ਫੂਲ ਗਏ ਹੋਏ ਸੀ। ਇਸ ਘਟਨਾ ਦੀ ਸੂਚਨਾ ਸਾਡੇ ਗਵਾਂਢੀਆਂ ਵੱਲੋਂ ਦਿੱਤੀ ਗਈ। ਉਹਨਾਂ ਦੇ ਘਰ ਦੇ ਤਾਲੇ ਟੁੱਟੇ ਹੋਏ ਨੇ, ਜਦੋਂ ਆ ਕੇ ਵੇਖਿਆ ਤਾਂ ਘਰ ਦੇ ਗਹਿਣੇ ਚੋਰੀ ਹੋ ਚੁੱਕੇ ਸੀ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਪੁਲਿਸ ਦੇ ਵੱਲੋਂ ਪੀੜਿਤ ਪਰਿਵਾਰ ਦੇ ਬਿਆਨ ਦਰਜ ਕਰ ਲਏ ਗਏ, ਆਈ ਰਿਪੀਟ, ਦਰਜ ਕਰ ਲਏ ਗਏ ਨੇ ਅਤੇ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਲਏ ਗਏ ਬਿਆਨਾਂ ਦੇ ਮੁਤਾਬਿਕ ਪੁੱਛ ਪੜਤਾਲ ਕੀਤੀ ਜਾਵੇਗੀ ਅਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਸੁਰੇਸ਼ ਕੁਮਾਰ।
ਕਿਹੜਾ ਮਹੱਲਾ ਹੈ?
ਊਧਮ ਨਗਰ 2 ਨੰਬਰ ਕੋਲ।
ਕੀ ਮਾਮਲਾ ਕੀ ਹੋਇਆ?
ਮਾਮਲਾ ਕਿ ਮੇਰੇ ਮਾਤਾ ਜੀ ਦੀ ਡੈਥ ਹੋ ਗਈ ਸੀ ਜੀ, ਤੇ ਅੱਜ ਫੁੱਲ ਚੱਕਣ ਗਏ ਸੀ। ਫੁੱਲ ਚੁੱਕ ਕੇ ਮੈਂ ਘਰੇ ਆਇਆ ਤੇ ਇਹਨਾਂ ਨੇ ਵੇਖਿਆ ਗਵਾਂਢੀਆਂ ਨੇ ਸਾਡੇ ਨੇ, ਤੇ ਵੀ ਐਂ ਕਰਕੇ ਵੀ ਤੁਹਾਡੇ ਜਿੰਦੇ ਖੁੱਲੇ ਪਏ ਆ। ਤੇ ਉੱਥੋਂ ਜਾ ਕੇ ਫਿਰ ਅਸੀਂ ਇੱਧਰ ਦੇਖਿਆ, ਆ ਮੁੰਡੇ ਆਏ, ਇਹਨਾਂ ਨੇ ਦੇਖਿਆ ਵੀ ਅੰਦਰ ਵੀ ਆਏ ਕਰਕੇ ਵੀ ਟੁੱਟੇ ਪਿਆ ਸਮਾਨ। ਫਿਰ ਅਸੀਂ ਉਰੇ ਪਹੁੰਚੇ, ਦੇਖੇ ਤੇ ਫੋਨ ਕੀਤਾ ਇਹਨਾਂ ਪੁਲਿਸ ਵਾਲਿਆਂ ਕੋਲ ਵੀ ਆ ਕੇ ਵੇਖਿਆ।
ਤੇ ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਆਏ ਨਹੀਂ, ਪਹਿਲਾਂ ਤਾਂ ਇਹ ਜਵਾਬ ਹੀ ਦਿੱਤਾ ਉਹਨਾਂ ਨੇ ਵੀ ਟਾਈਮ ਹੈ ਨਹੀਂ ਸਾਡੇ ਕੋਲ।
ਫੇਰ?
ਫਿਰ ਅਸੀਂ ਪੱਤਰਕਾਰ ਨੂੰ ਯਾਨੀ ਕਿ ਬੁਲਾਇਆ, ਉਹਨਾਂ ਨੇ ਆਪਦੀ ਕਾਰਵਾਈ ਕੀਤੀ। ਉਹਨਾਂ ਨੇ ਜਦ ਗੱਲਬਾਤ ਕੀਤੀ ਫੇਰ ਆਏ ਆ ਜੀ।
ਅਲਮਾਰੀਆਂ ਤੋੜੀਆਂ ਗਈਆਂ?
ਹਾਂ, ਅਲਮਾਰੀ ਤੋੜੀ ਜੀ।
ਕਿੰਨਾ ਕੁ ਨੁਕਸਾਨ ਕਿੰਨਾ ਹੋਇਆ?
ਨੁਕਸਾਨ ਜੀ ਹੋ ਗਿਆ 2-2.5 ਲੱਖ ਦਾ ਜੀ।
ਕੀ ਕੁਛ ਲੈ ਕੇ ਗਏ?
ਦੋ ਪਜੇਮਾ ਨੇ, ਦੋ ਛਾਪਾਂ ਨੇ।
ਕਿੰਨਾ ਸੋਨਾ ਸੀਗਾ?
ਸੋਨਾ 1.5 ਕੁ ਤੋਲਾ ਸੋਨਾ ਸੀਗਾ, ਦੋ ਹੀ ਲਾ ਲਓ, ਬਾਕੀ ਕੋਕੇ ਵੀ ਸੀਗੇ ਜੀ ਤੇ ਦੋ ਪਜੇਮਾਂ ਨੇ।
ਪੈਸੇ ਪੁਸੇ ਕੋਈ?
ਪੈਸੇ ਹੈ ਨਹੀਂ ਸੀ।
ਹੁਣ ਪੁਲਿਸ ਆ ਗਈ ਸੀਗੀ?
ਹਾਂਜੀ, ਪੁਲਿਸ ਆ ਗਈ।
ਦੇਖ ਕੇ ਹੁਣ ਕੀ ਕਹੇਗੀ ਪੁਲਿਸ?
ਪੁਲਿਸ ਕਹਿੰਦੇ ਕਾਰਵਾਈ ਕਰਾਂਗੇ ਸਵੇਰੇ।
ਜੀ ਭਾਈ, ਕੀ ਨਾਮ ਹੈ ਤੁਹਾਡਾ?
ਸੁਮਨ ਦੇਵੀ ਜੀ।
ਕਿਹੜਾ ਏਰੀਆ ਹੈ?
ਊਧਮ ਸਿੰਘ ਨਗਰ 2 ਨੰਬਰ ਗਲੀ।
ਕੀ ਹੋਇਆ ਕੀ ਅੱਜ ਤੁਹਾਡੇ?
ਅੱਜ ਚੋਰੀ ਹੋ ਗਈ ਜੀ ਸਾਡੇ।
ਕਿਸ ਤਰ੍ਹਾਂ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋ ਗਿਆ ਜੀ, 1.5 ਤੋਲਾ ਸੋਨਾ ਸੀਗਾ ਤੇ ਅੱਧਾ ਕਿਲੋ ਚਾਂਦੀ ਸੀ।
ਤੁਸੀਂ ਕਿੱਥੇ ਸੀਗੇ?
ਅਸੀਂ ਮਾਤਾ ਦੇ ਸਾਡੇ ਮੇਰੇ ਸੱਸ ਦਾ ਡੈਥ ਹੋ ਗਈ ਜੀ।
ਕਿਹੜੀ ਜਗ੍ਹਾ ਤੇ?
ਰਾਮਪੁਰਾ ਕੋਲ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਸਾਡੇ ਗੁਆਂਢੀਆਂ ਨੇ ਫੋਨ ਕੀਤਾ ਸੀ ਜੀ। ਉਹ ਕਹਿੰਦੇ ਵੀ ਤੁਹਾਡੇ ਜਿੰਦੇ ਟੁੱਟੇ ਪਏ ਐ, ਵੀ ਤੁਸੀਂ ਆ ਕੇ ਦੇਖੋ।
ਫਿਰ ਕਿੰਨਾ ਕੁ ਨੁਕਸਾਨ ਹੋ ਗਿਆ? ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਨੁਕਸਾਨ 2 ਕੁ ਲੱਖ ਦਾ ਹੈਗਾ ਜੀ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਪ੍ਰੇਮ ਕੁਮਾਰ ਹੈ ਜੀ।
ਕਿਹੜਾ ਹੁੰਦਾ?
ਇਹ ਊਧਮ ਸਿੰਘ ਨਗਰ ਗਲੀ ਨੰਬਰ 2 ਹੈ ਜੀ।
ਕੀ ਮਾਮਲਾ ਹੈ ਜਿਹੜਾ ਚੋਰੀ ਹੋਈ, ਕਿੰਨਾ ਕੁ ਨੁਕਸਾਨ?
ਚੋਰੀ ਇਹਨਾਂ ਦੇ 2 ਤੋਲੇ ਸੋਨਾ ਹੈ, ਚੋਰੀ ਹੋ ਗਿਆ, 450 500 ਗ੍ਰਾਮ ਦੇ ਗ੍ਰਾਮ ਚਾਂਦੀ ਸੀਗੀ ਜੀ।
ਕਿਸ ਤਰ੍ਹਾਂ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਜੀ ਮੈਂ ਨਾਈਟ ਡਿਊਟੀ ਕਰਕੇ ਆਇਆ ਸੀਗਾ, ਸੁੱਤਾ ਪਿਆ ਸੀਗਾ। ਮਿਸਿਸ ਮੇਰੇ 12:30 ਪੌਣੇ 1 ਵਜੇ ਆਏ ਮੇਰੇ ਕੋਲ, ਉੱਪਰ ਉਠਾਇਆ ਮੈਨੂੰ ਵੀ ਇਸ ਤਰ੍ਹਾਂ ਗੁਆਂਢੀਆਂ ਦੇ ਨਾ ਤਾਲੇ ਖੁੱਲੇ ਪਏ ਆ, ਦਰਵਾਜ਼ੇ ਖੁੱਲੇ ਹੋਏ ਆ। ਜਦੋਂ ਮੈਂ ਦੇਖਿਆ ਬਾਹਰੋਂ ਤੇ ਇਹਦਾ ਤਾਲਾ ਟੁੱਟਾ ਹੋਇਆ ਸੀ, ਬਾਹਰ ਪੜਿਆ ਹੋਇਆ ਸੀਗਾ ਤੇ ਜਿਹੜਾ ਲੈਣ ਦੇ ਸਾਈਡ ਦਰਵਾਜ਼ਾ ਉਹਦਾ ਖੁੱਲਾ ਹੋਇਆ ਸੀਗਾ ਜੀ। ਉਸ ਤੋਂ ਬਾਅਦ ਮੈਂ ਫਿਰ ਇਹਨਾਂ ਨੂੰ ਫੋਨ ਕੀਤਾ ਭਾਈ ਸਾਹਿਬ ਨੂੰ।
ਇਹ ਕਿੱਥੇ ਗਏ ਸੀ?
ਇਹ ਰਾਮਪੁਰੇ ਗਏ ਹੋਏ ਸੀ, ਇਹਨਾਂ ਦੀ ਮਾਤਾ ਦੀ ਡੈਥ ਹੋ ਗਈ ਸੀਗੀ ਤੇ ਕੱਲ ਸੰਸਕਾਰ ਸੀਗਾ ਤੇ ਅੱਜ ਫੁੱਲ ਚੁਗ ਰਹੇ ਸੀਗੇ। ਫਿਰ ਇਹਨਾਂ ਨੂੰ ਫੋਨ ਕੀਤਾ, ਇਹ ਆਏ ਸਾਡੇ।
ਫਿਰ ਉਹ ਤੋਂ ਬਾਅਦ ਫਿਰ ਥਾਣੇ ਗਏ?
ਹਾਂ, ਰਿਪੋਰਟ ਕਰਨ ਗਈ ਸੀਗੀ। ਉੱਥੇ ਸਾਨੂੰ 1.5 2 ਘੰਟੇ ਰੱਖਿਆ, ਕਹਿੰਦੇ ਅਸੀਂ ਆਵਾਂਗੇ, ਦੇਖਾਂਗੇ, ਅਜੇ ਤਾਂ ਟਾਈਮ ਨਹੀਂ ਆ। ਹੁਣ ਜਾ ਕੇ ਆਏ ਆ, ਮੁਲਾਜ਼ਮ ਆ ਕੇ ਗਏ ਆ ਹੁਣੇ।
1.5-2 ਘੰਟੇ ਕਿਉਂ ਉਸ ਨੂੰ ਉੱਥੇ ਰੱਖਿਆ, ਬਿਠਾ ਕੇ ਰੱਖਿਆ?
ਹਾਂ, ਉੱਥੇ ਉਹ ਥੋੜੇ ਹੋਰ ਕਿਸੇ ਦੀ ਕੰਪਲੇਂਟ ਲਿਖ ਰਹੇ ਸੀਗੇ, ਤਾਂ ਉੱਥੇ ਟਾਈਮ ਲੱਗ ਗਿਆ। ਤੇ ਹੁਣ ਮੁਲਾਜ਼ਮ ਹੋ ਕੇ ਗਿਆ, ਮੌਕਾ ਦੇਖ ਕੇ ਗਿਆ ਸਾਰਾ, ਕਹਿੰਦੇ ਜੋ ਵੀ ਇਹ ਅਸੀਂ ਬਣਦੀ ਕਾਰਵਾਈ ਕਰਾਂਗੇ, ਸਵੇਰ ਨੂੰ ਆ ਕੇ ਫਿਰ ਦੇਖਾਂਗੇ, ਆਂਢ ਗੁਆਂਢ ਸਟਾਰਟ ਕਰਾਂਗੇ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਹੈ?
ਊਧਮ ਸਿੰਘ ਨਗਰ।
ਕੀ ਨਾਮ ਤੁਹਾਡਾ?
ਨੀਤਾ ਰਾਣੀ।
ਕੀ ਹੋਇਆ ਕੀ ਅੱਜ?
ਸਾਡੇ ਗੁਆਂਢੀਆਂ ਦੇ ਤਾਲੇ ਪਏ ਹੋਏ ਸੀ।
ਫਿਰ ਕੀ ਉਸ ਨੂੰ ਕਿਵੇਂ ਪਤਾ ਲੱਗਿਆ?
ਜੀ, ਮੈਂ ਡਿਊਟੀ ਤੋਂ ਆ ਰਹੀ ਸੀ।
ਫਿਰ?
ਉਹ ਮੇਰੀ ਅਚਾਨਕ ਨਿਗਾਹ ਪੈ ਗਈ।
ਫਿਰ ਕਿਸ ਤਰ੍ਹਾਂ?
ਫਿਰ ਮੈਂ ਦੇਖਿਆ ਤੇ ਮੈਂ ਆਪਣੇ ਹਸਬੰਡ ਨੂੰ ਉਠਾਇਆ। ਮੈਂ ਕਿਹਾ ਵੀ ਇਹਨਾਂ ਦੇ ਗੁਆਂਢੀਆਂ ਦੇ ਨਾ ਵੀ ਦਰਵਾਜ਼ਾ ਖੁੱਲ੍ਹਾ ਹੈ, ਤੇ ਪਿਛਲੇ ਪਾਸੇ ਦੇਖਿਆ ਤੇ ਉਹ ਕਹਿੰਦੇ ਵੀ ਦੂਜਾ ਵੀ ਤਾਲਾ ਟੁੱਟਿਆ ਪਿਆ ਸੀ। ਜਦੋਂ ਮੈਂ ਦੇਖਿਆ ਤੇ ਫਿਰ ਇਹਨਾਂ ਨੂੰ ਉਠਾਇਆ, ਇਹਨਾਂ ਨੇ ਗੁਆਂਢੀਆਂ ਇਹਨਾਂ ਨੂੰ ਫੋਨ ਕੀਤਾ।
ਇਹ ਕਿੱਥੇ ਗਏ ਸੀ?
ਇਹ ਮਰਗ ਤੇ ਗਏ ਹੋਏ ਸੀ, ਇਹਨਾਂ ਦੀ ਮੰਮੀ ਦੀ ਐਕਸਪਾਇਰ ਹੋ ਗਈ, ਵੀਰ ਜੀ ਦੀ।
ਫਿਰ ਉਹ ਤੋਂ ਬਾਅਦ ਥਾਣੇ ਗਏ ਤੁਸੀਂ?
ਹਾਂਜੀ, ਅਬ ਮੈਂ ਨਹੀਂ ਗਈ ਥਾਣੇ।
ਥਾਣੇ ਵਾਲੇ ਕੀ ਕਹਿੰਦੇ ਫਿਰ? ਜੇ ਆਏ ਸੀ ਹੁਣ ਥਾਣੇ ਵਾਲੇ?
ਇਹ ਇੰਨਾ ਕੁਝ ਮੈਨੂੰ ਨਹੀਂ ਪਤਾ।
ਕੀ ਨਾਮ ਹੈ ਤੁਹਾਡਾ?
ਸ਼ਿਵਰਾਜ ਸਿੰਘ ਐਸਆਈ ਚੌਕੀ ਵਰਤਮਾਨ ਤੋਂ ਬੋਲਦਾ।
ਕੀ ਮਾਮਲਾ ਜਿੱਥੇ?
ਇਹ ਮਾਮਲਾ ਇਹ ਨਾ ਜੋ ਇੱਥੇ ਆਏ ਹੈ, ਦੇਖਿਆ ਮੌਕਾ, ਚੋਰੀ ਹੋਇਆ ਸਮਾਨ। ਇਹ ਆਪਣੇ ਜਿਹੜੇ ਦਜਵਾਨੀ ਆਪਦੇ ਦੱਸ ਰਿਹਾ ਵੀ ਇੱਕ ਤਾਂ 2 ਤੋਲੇ ਸੋਨਾ ਦੇ ਹੈ ਤੇ ਕੁਝ ਪਰਸੈਂਟ ਚਾਂਦੀ ਹੈ ਇਹਦੇ, ਮੰਨ ਲਓ ਇਹ ਇਹਦੇ ਉਦੋਂ ਬਾਅਦ ਹੈ ਜੀ।
ਕਿਹੜਾ ਏਰੀਆ ਹੈ? ਕਿਹੜਾ ਏਰੀਆ ਹੈ?
ਇਹ ਊਧਮ ਸਿੰਘ ਨਗਰ ਗਲੀ ਨੰਬਰ 2।
ਕਿਸ ਤਰ੍ਹਾਂ ਤੁਹਾਡੇ ਵੱਲੋਂ ਵੀ ਆਪਾਂ ਤਿਆਰੀ ਕਰ ਲਈ?
ਹਾਂਜੀ, ਕਾਰਵਾਈ ਆਪਾਂ ਮੌਕਾ ਦੇਖ ਲਿਆ, ਫਿਰ ਉਸ ਹਿਸਾਬ ਨਾਲ ਕਾਰਵਾਈ ਸਵੇਰੇ ਕਰਾਂਗੇ। ਚੈੱਕ ਚੁੱਕ ਕਰਾਂਗੇ, ਕੈਮਰੇ ਚੈੱਕ ਕਰਾਂਗੇ, ਕੋਈ ਆਂਢ ਗੁਆਂਢ ਚੋਂ ਕੋਈ ਬੰਦੇ ਸ਼ੱਕੀ ਹੋਏ ਤਾਂ ਫਿਰ ਚੈੱਕ ਕਰਾਂਗੇ ਸਾਰੇ।